ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਾਨਾਮਤੀ ਵਿੱਦਿਅਕ ਸੰਸਥਾ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਦੋ ਰੋਜ਼ਾ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ। ਸਮਾਗਮ ਦੇ ਦੂਜੇ ਦਿਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਲਵਿੰਦਰ ਸਿੰਘ ਭੂੰਦੜ ਸੀਨੀਅਰ ਅਕਾਲੀ ਆਗੂ, ਬਾਬਾ ਬੂਟਾ ਸਿੰਘ ਜੀ ਗੁਰਥੜੀ ਵਾਲੇ ਇੰਚਾਰਜ ਧਰਮ ਪ੍ਰਚਾਰ ਮਾਲਵਾ ਜ਼ੋਨ, ਇਲਾਕੇ ਦੇ ਸਮੂਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਤਖਤ ਸ੍ਰੀ ਦਮਦਮਾ ਸਾਹਿਬ ਦੇ ਪ੍ਰਚਾਰਕ ਸਾਹਿਬਾਨ ਅਤੇ ਵੱਡੀ ਗਿਣਤੀ ਵਿੱਚ ਸਿੱਖ ਸੰਗਤ ਸਮੇਤ ਕਾਲਜ ਦੇ ਵਿਦਿਆਰਥੀਆਂ ਨੇ ਹਾਜ਼ਰੀ ਭਰੀ। ਗੁਰੂ ਚਰਨਾਂ 'ਚ ਅਰਦਾਸ ਬੇਨਤੀ ਉਪਰੰਤ ਸਮਾਗਮ ਦੀ ਆਰੰਭਤਾ ਹੋਈ। ਸਭ ਤੋਂ ਪਹਿਲਾਂ ਕਾਲਜ ਦੇ ਵਿਦਿਆਰਥੀਆਂ ਵੱਲੋਂ ਪ੍ਰਕਾਸ਼ ਕੀਤੇ ਗਏ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਗਏ। ਐਡਵੋਕੇਟ ਸੱਸਾ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੋਲਦਿਆਂ ਸ੍ਰੀ ਸਹਿਜ ਪਾਠ ਕਰਨ ਵਾਲੇ ਵਿਦਿਆਰਥੀਆਂ ਨੂੰ ਵਧਾਈ ਦਿੱਤੀ। ਉਨ੍ਹਾਂ ਕਿਹਾ ਕਿ ਅੱਜ ਜਦੋਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਸ ਸਮੇਂ ਬੱਚਿਆਂ ਵੱਲੋਂ ਅਜਿਹਾ ਜੀਵਨ ਉਹਨਾਂ ਦੀ ਬਾਣੀ ਤੋਂ ਸੇਧ। ਸਮੁੱਚੇ ਪ੍ਰੋਗਰਾਮ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਕਾਲਜ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਨੇ ਦੱਸਿਆ ਕਿ ਇਸ ਸਮਾਗਮ ਦਾ ਮੁੱਖ ਉਦੇਸ਼ ਗੁਰੂ ਸਾਹਿਬ ਜੀ ਦੀ ਸ਼ਹਾਦਤ, ਉਹਨਾਂ ਦੀ ਵਿਚਾਰਧਾਰਾ ਤੋਂ ਵਿਦਿਆਰਥੀਆਂ ਨੂੰ ਜਾਣੂ ਕਰਵਾਉਣਾ ਹੈ।
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਗੁਰਮਤਿ ਸਮਾਗਮ ਜੋ ਕਾਲਜ ਵਿਖੇ ਕਰਵਾਇਆ ਗਿਆ ਹੈ। ਦੋ ਰੋਜ਼ਾ ਇਸ ਗੁਰਮਤਿ ਸਮਾਗਮ ਦਾ ਮਕਸਦ ਹੈ ਕਿ ਅਸੀਂ ਵਿਦਿਆਰਥੀਆਂ ਨੂੰ ਗੁਰੂ ਸਾਹਿਬਾਨ ਵੱਲੋਂ ਕਿ ਦਿੱਤੀ ਸ਼ਹਾਦਤ ਬਾਰੇ ਜਾਗਰੂਕ ਕਰ ਸਕੀਏ ਤੇ ਉਹਨਾਂ ਨੂੰ ਕੋਟੀ ਨਮਨ ਕਰ ਸਕੀਏ। ਤੇ ਇਸ ਦੋ ਰੋਜ਼ਾ ਸਮਾਗਮ ਦੇ ਵਿੱਚ ਸਾਡੇ ਕੋਲ ਕੱਲ੍ਹ ਤੋਂ ਦਰਬਾਰੀ ਆਪਣੇ ਹਜ਼ੂਰੀ ਰਾਗੀ ਦਰਬਾਰ ਸਾਹਿਬ ਤੋਂ ਪਹੁੰਚੇ ਹੈ ਤੇ ਜਿਨ੍ਹਾਂ ਨੇ ਬਹੁਤ ਇਤਿਹਾਸ ਨਾਲ ਜੋੜ ਕੇ ਵਿਦਿਆਰਥੀਆਂ ਨੂੰ ਜਾਣੂ ਕਰਾਇਆ, ਤੇ ਅੱਜ ਵੀ ਸਾਡੇ ਕੋਲ ਜਿਹੜੇ ਹੈਗੇ ਆ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਪਹੁੰਚ ਰਹੇ ਹਨ। ਤੇ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਵੀ ਅੱਜ ਇਸ ਸਮਾਗਮ ਵਿੱਚ ਪਹੁੰਚ ਰਹੇ ਨੇ ਤੇ ਡਾਇਰੈਕਟੋਰੇਟ ਆਫ ਐਜੂਕੇਸ਼ਨ ਦੇ ਅਤੇ ਵਿੱਦਿਆ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਜੀ ਵੀ ਉਚੇਚੇ ਤੌਰ ਤੇ ਸਮਾਗਮ 'ਚ ਪਹੁੰਚ ਰਹੇ ਨੇ। ਡਾਇਰੈਕਟੋਰੇਟ ਆਫ ਐਜੂਕੇਸ਼ਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਉਪਰਾਲਾ ਇਹ ਹੈ ਕਿ ਅਸੀਂ ਵਿਦਿਆਰਥੀਆਂ ਨੂੰ ਸੁਚੇਤ ਕਰ ਸਕੀਏ ਤੇ ਆਪਣੇ ਇਸ ਸ਼ਹੀਦੀ ਦਿਹਾੜੇ ਦੇ ਵਿੱਚ ਵਿਦਿਆਰਥੀ ਨਕਸ ਮਕਸਦ ਹੋ ਸਕਣ, ਇਸ ਪ੍ਰੋਗਰਾਮ ਦਾ ਉਦੇਸ਼ ਹੈ।
ਕਵੀਆਂ ਨੇ ਕਿ ਇਹਨੂੰ ਬਲੀਦਾਨ ਨਹੀਂ ਕਿਹਾ ਜਾ ਸਕਦਾ, ਇਹਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਹਿੰਦ ਦੀ ਚਾਦਰ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪਹਿ ਢਾਪੀ ਚਾਦਰ। ਇੱਕ ਕਵੀ ਲਿਖਦਾ, ਉਹ ਕਹਿੰਦਾ, ਦੁਖੀਏ ਵਿਪਰ ਕਸ਼ਮੀਰ ਕੇ। ਕਸ਼ਮੀਰ ਦੇ ਜਦੋਂ ਸੋਲਾਂ ਬ੍ਰਾਹਮਣ ਆਏ ਆ ਨਾ, ਸੋਲਾਂ ਬ੍ਰਾਹਮਣ, ਅਸਲ ਵਿੱਚ ਉਹ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡੇ ਵਿਦਵਾਨ ਕਸ਼ਮੀਰ ਦੇ ਵਿੱਚ ਸੀਗੇ, ਜਿਨ੍ਹਾਂ ਦਾ ਸਾਰਿਆਂ ਦਾ ਮੁਖੀ ਪੰਡਤ ਕਿਰਪਾ ਰਾਮ ਸੀ। ਪੰਡਤ ਕਿਰਪਾ ਰਾਮ ਪਹਿਲੀ ਵਾਰ ਨਹੀਂ ਸੀ ਮਿਲਿਆ ਕਿਤੇ ਗੁਰੂ ਤੇਗ ਬਹਾਦਰ ਵੱਲੋਂ ਪਹਿਲੀ ਵਾਰ। ਇਹਨਾਂ ਦੀਆਂ ਪੁਰਾਣੀਆਂ ਸਾਂਝਾਂ ਸੀਗੀਆਂ ਸਾਧ ਸੰਗਤ। ਜਿਹੜੀ ਪੰਡਤ ਕਿਰਪਾ ਰਾਮ ਦੀ ਮਾਂ ਸੀ ਨਾ, ਇਹ ਪੰਡਤ ਕਿਰਪਾ ਰਾਮ ਦੀ ਮਾਂ ਦਾ ਨਾਮ ਸੀਗਾ ਸਰਸਵਤੀ। ਸਾਧ ਸੰਗਤ, ਪੰਡਤ ਕਿਰਪਾ ਰਾਮ ਦੇ ਪਿਤਾ ਦਾ ਨਾਮ ਅੜੂ ਰਾਮ, ਦਾਦੇ ਦਾ ਨਾਮ ਨਰੈਣ ਦਾਸ ਤੇ ਪੜਦਾਦੇ ਦਾ ਨਾਮ ਬਰਮਦਾਸ ਤੇ ਉਹ ਤੋਂ ਅਗਲੇ ਦਾ ਨਾਮ ਗੌਤਮ ਦਾਸ। ਤੋ ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰੂ ਪੰਜਵੇਂ ਪਾਤਸ਼ਾਹ ਦਾ ਸਿੱਖ ਹੋਇਆ ਭਾਈ ਪਰਾਗਾ। ਛੇਵਿਆਂ ਵੇਲੇ ਆ ਕੇ ਬਹੁਤ ਵੱਡੀਆਂ ਜੰਗਾਂ ਲੜੀਆਂ। ਭਾਈ ਪਰਾਗੇ ਦੇ ਅੱਗੇ ਪੁੱਤਰ ਹੋਇਆ ਦਵਾਰਕਾ ਦਾਸ, ਉਹਦੇ ਤਿੰਨ ਪੁੱਤਰ ਹੋਏ ਕਬੂਲ ਦਾਸ, ਹੀਰਾ ਮੱਲ ਤੇ ਇਹ ਛਿੱਬਰ ਗੋਤ ਦੇ ਬ੍ਰਾਹਮਣ ਸਨ। ਇਹ ਜਿਹੜੀ ਪਰਾਗਾ ਦਾਸ ਦੀ, ਭਾਈ ਪਰਾਗੇ ਦੀ ਲੜਕੀ ਨੇ ਨਾ ਸਰਸਵਤੀ, ਇਹ ਭਾਈ ਅੜੂ ਰਾਮ ਨੂੰ ਵਿਆਹੀ ਹੋਈ ਸੀ। ਭਾਈ ਪਰਾਗਾ ਜੀ ਦੇ ਦੋਹਤੇ ਸੀ। ਸਾਧ ਸੰਗਤ ਜੀਓ, ਜਿਹੜੇ ਪੰਡਤ ਕਿਰਪਾ ਰਾਮ ਸੀਗੇ।
ਸਾਡੇ ਇਲਾਕੇ ਦੇ ਵਿੱਚ ਇਹ ਕਾਲਜ ਹੋਂਦ ਦੇ ਵਿੱਚ ਆਇਆ ਬਾਦਲ ਸਾਹਿਬ ਦੇ ਯਤ- ਯਤਨਾਂ ਸਦਕਾ। ਨਾਮ ਵੀ ਗੁਰੂ ਸਾਹਿਬ ਦੇ ਨਾਮ ਤੇ ਤੇ ਕਿਰਪਾ ਵੀ ਗੁਰੂ ਸਾਹਿਬ ਦੀ ਬੜੀ ਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੱਚੇ ਇੱਥੇ ਵੱਖ-ਵੱਖ ਤਲੀਮਾਂ ਜਿਹੜੀਆਂ ਹਾਸਲ ਕਰ ਰਹੇ ਆ। ਉਹਦੇ ਲਈ ਜਿੰਨੇ ਹੀ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜਾਵੇ, ਉਹ ਘੱਟ ਆ। ਪ੍ਰਧਾਨ ਸਾਹਿਬ, ਮੈਂ ਤੁਹਾਡੀ ਸੇਵਾ ਦੇ ਵਿੱਚ ਇੱਕ ਬੇਨਤੀ ਕਰਨ ਵਾਸਤੇ ਖੜਾ ਹੋਇਆ। ਮੈਂ ਇੰਨੀ ਵੱਡੀ ਕੋਈ ਧਾਰਮਿਕ ਸ਼ਖਸੀਅਤ ਨਹੀਂ, ਮੈਂ ਛੋਟਾ ਜਿਹਾ ਇੱਕ ਸਰਜਨ ਹਾਂ। ਮੈਂ ਪਹਿਲਾਂ ਸਰਕਾਰੀ ਜੌਬ ਸੀ, ਹੁਣ ਮੈਂ ਪ੍ਰਾਈਵੇਟ ਕਰ ਰਿਹਾ। ਪਿਆਰੇ ਬੱਚਿਓ, ਸ਼ਨੀਵਾਰ ਨੂੰ ਮੈਂ ਅੱਠ ਤੋਂ ਗਿਆਰਾਂ ਗੈਸ ਏਜੰਸੀ ਰੋਡ ਤੇ ਫ੍ਰੀ ਓਪੀਡੀ ਜਿਹੜੀ ਆ ਤੁਹਾਡੀ ਸੇਵਾ ਸ਼ੁਰੂ ਕੀਤੀ ਆ ਔਰ ਤੁਹਾਡੀ ਨਿਗਾਹ 'ਚ ਇਹ ਆਵੇ, ਕੋਈ ਕੋਈ ਬੱਚਾ ਜਾਂ ਉਹਦੇ ਰਿਸ਼ਤੇਦਾਰ ਜਾਂ ਕੋਈ ਦੋਸਤ ਮਿੱਤਰ ਜਿਹਦੇ ਕੋਲੇ ਪੈਸਿਆਂ ਦੀ ਘਾਟ ਆ, ਸਰਜਰੀ ਦੀ ਲੋੜ ਆ, ਅਸੀਂ ਉਹਦਾ ਸਸਤੇ ਰੇਟਾਂ ਤੇ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮੁੱਚਾ ਖਾਲਸਾ ਪੰਥ ਪੂਰੇ ਜਾਹੋ ਜਲਾਲ ਨਾਲ ਮਨਾ ਰਿਹਾ, ਜਿੱਥੇ ਵੱਖ-ਵੱਖ ਸੈਮੀਨਾਰ ਹੋ ਰਹੇ ਆ, ਉਹਦੇ ਨਾਲ ਦੀ ਨਾਲ ਨਗਰ ਕੀਰਤਨ ਜਾ ਰਹੇ ਆ। ਪਰ ਗੁਰੂ ਨਾਨਕ ਖਾਲਸਾ ਕਾਲਜ ਬੁਢਲਾਡਾ ਇਹਨੇ ਇੱਕ ਵਿਲੱਖਣ ਪੱਖ ਰੱਖਿਆ। ਇੱਥੋਂ ਦੇ ਬੱਚਿਆਂ ਨੇ ਸਹਿਜ ਪਾਠ ਆਰੰਭ ਕੀਤੇ, ਉਹਨਾਂ ਦੇ ਅੱਜ ਸੰਗਤ ਰੂਪੀ ਇੱਥੇ ਭੋਗ ਵੀ ਪਾਏ ਆ। ਤੇ ਮੈਂ ਸਮਝਦਾ ਸਾਡੇ ਬਜ਼ੁਰਗਾਂ ਨੇ ਇਹੋ ਹੀ ਆਦੇਸ਼ ਰੱਖਿਆ ਸੀ ਕਿ ਖਾਲਸਾ ਇੰਸਟੀਟਿਊਸ਼ਨ ਦਾ ਜਿੱਥੇ ਅੱਖਰਾਂ ਦਾ ਗਿਆਨ ਹੋਵੇ, ਉੱਥੇ ਨਾਲ ਧਾਰਮਿਕ ਗਿਆਨ ਵੀ ਹੋਵੇ। ਸੋ ਮੈਂ ਇਹਨਾਂ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਬਾਬਾ ਬੂਟਾ ਸਿੰਘ ਜੀ ਨੂੰ, ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇਹ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਸਹਿਜ ਪਾਠਾਂ ਦੇ ਰੂਪ ਦੇ ਵਿੱਚ ਜੋ ਗੁਰਸਿੱਖੀ ਦਾ ਕਨਸੈਪਟ ਆ, ਉਹਦੇ ਅਨੁਸਾਰ ਇਹਨੂੰ ਮਨਾਇਆ। ਸੋ ਮੈਂ ਉਹਨਾਂ ਬੱਚਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਲਗਾਤਾਰ ਆਪਣੇ ਘਰ ਬਹਿ ਕੇ ਸੈਂਚੀਆਂ ਤੋਂ ਪਾਠ ਕਰਕੇ ਆ ਸੰਗਤ ਰੂਪੀ ਇੱਥੇ ਜਿਹੜੇ ਪਾਠ ਭੋਗ ਪਾਏ ਆ। ਤੇ ਸਾਰੀ ਸੰਗਤ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਇੱਕੀ ਤਰੀਕ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਆਪਾਂ ਪਵਿੱਤਰ ਅਨੰਦਪੁਰ ਦੀ ਧਰਤੀ ਤੇ ਪਹੁੰਚੀਏ, ਜਿਸ ਪਵਿੱਤਰ ਧਰਤੀ ਤੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ, ਜੇ ਧਰਤੀ ਤੇ ਖਾਲਸਾ ਪੰਥ ਦੀ ਰਚਨਾ ਹੋਈ, ਜੇ ਧਰਤੀ ਤੇ ਊਚ ਨੀਚ, ਜਾਤ ਪਾਤ, ਵਰਨਵਾਦ ਗੁਰੂ ਕਲਗੀਧਰ ਨੇ ਮਿਟਾਇਆ ਸੀ, ਉੱਥੇ ਵੱਧ ਤੋਂ ਵੱਧ ਪਹੁੰਚੀਏ।
ਪੰਜਾਬ ਇਲਾਕੇ ਦੇ ਲੋਕਾਂ ਵੱਲੋਂ ਸਿਹਤ ਸਹੂਲਤਾਂ ਦੀ ਐਸਜੀਪੀਸੀ ਤੋਂ ਮੰਗ ਕੀਤੀ।
ਚਲੋ, ਉਹ ਮੇਰਾ ਮੇਰਾ ਸੁਭਾਅ ਹੈ ਕਿ ਮੈਂ ਕਦੇ ਨਾ ਅਨਾਉਂਸ ਨਹੀਂ ਕੀਤਾ। ਅਨਾਉਂਸ ਇਸ ਕਰਕੇ ਨਹੀਂ ਕਰਦਾ, ਹੁਣ ਅਨਾਉਂਸ ਕਰ ਜਾਵਾਂ, ਮੁੜ ਕੇ ਪੂਰਾ ਨਾ ਕਰਾਂ ਤੇ ਫਿਰ ਉਹ ਵਿੱਚ ਮੌਦਿਆਂ ਨੂੰ ਮੁੜ ਕੇ ਫੇਰ ਕਹਿਣਗੇ ਵੀ ਅਨਾਉਂਸ ਕੀਤੀ। ਤੇ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਇਹ ਪ੍ਰਬੰਧ ਸਾਰਾ ਸ- ਸਿੱਖ ਕੌਮ ਦਾ ਹੀ ਆ, ਕਰਾਂਗੇ ਜੋ ਬਣਦਾ ਹੋਇਆ।